ਕੰਨੋਂ ਕੰਨ ਖਬਰ ਲੋਕਲ ਪੁਲਿਸ ਨੂੰ ਵੀ ਨਹੀਂ ਹੈ, ਖੂਫੀਆ ਵਿਭਾਗ ਨੂੰ ਵੀ ਨਹੀਂ ਹੈ, ਉਹ ਵੀ ਇੱਥੋਂ ਲੱਭਦੇ ਨੇ ਕਿ ਆਖਰਕਾਰ ਕੌਣ ਨੇ। ਇੰਨੀ ਪੂਰੀ ਗੁਪਤ ਜਿਹੜੇ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਹੈ, ਕਿਸ ਨੂੰ ਨਹੀਂ ਦੱਸਿਆ ਜਾ ਰਿਹਾ। ਤਾਂ ਪੂਰਾ ਬੰਦੋਬਸਤ ਹੈ ਜਿਹੜਾ ਇਹ ਈਡੀ ਦੇ ਅਧਿਕਾਰੀ ਨੂੰ ਕਰਕੇ ਆਏ ਨੇ। ਮੁਲਾਜ਼ਮ ਨੇ ਜਿਹੜੇ ਉਹ ਵੀ ਬਾਹਰ ਦੇ ਨਾਲ ਦੱਸੇ ਜਾ ਰਹੇ ਨੇ। ਲੇਕਿਨ ਹੁਣ ਵੇਖਣ ਵਾਲੀ ਗੱਲ ਹੈ ਕਿ ਕਈ ਰੇਡਾਂ ਪੈ ਚੁੱਕੇ ਨੇ, ਇਸ ਤੋਂ ਪਹਿਲਾਂ ਇਨਕਮ ਟੈਕਸ ਦੀ ਰੇਡ ਵੀ ਪੈ ਚੁੱਕੀ ਹੈ ਤੇ ਆਖਰਕਾਰ ਈਡੀ ਅਤੇ ਇਨਕਮ ਟੈਕਸ ਹੈ ਲਗਾਤਾਰ ਜਿਹੜੇ ਨੇ ਇਹ ਸ਼ਰਾਬ ਦੇ ਕਾਰੋਬਾਰੀ ਮਲਹੋਤਰਾ ਉਹਨਾਂ ਦਾ ਸ਼ਿਕੰਜਾ ਲਗਾਤਾਰ ਜਿਹੜਾ ਉਹ ਕੱਸ ਰਹੇ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਵਿੱਚ ਅੱਜ ਫੇਰ ਈਡੀ ਦੀ ਰੇਡ ਹੋਈ ਹੈ ਤੇ ਐਤਕੀ ਪਹਿਲੀ ਵਾਰ ਆ ਕਿ ਈਡੀ ਪੰਜਾਬ ਪੁਲਿਸ ਦੀ ਬਜਾਏ ਦੂਸਰੇ ਰਾਜਾਂ ਤੋਂ ਜਾਂ ਕੇਂਦਰੀ ਬਲ ਜਿਹੜੇ ਫੋਰਸ ਆ ਉਹਨਾਂ ਨੂੰ ਨਾਲ ਲੈ ਕੇ ਆਈ ਆ। ਤੇ ਇਹ ਰੇਡ ਇੱਕੋ ਸਮੇਂ Faridkot ਦੇ ਸ਼ਰਾਬ ਕਾਰੋਬਾਰੀ ਤੇ ਸਾਬਕਾ ਵਿਧਾਇਕ ਦੀਪ ਮਲਹੋਤਰਾ ਦੇ ਘਰ, ਉਸ ਦੇ ਥੋਕ ਦਫ਼ਤਰ ਤੇ ਉਸ ਦੇ ਇੱਕ ਹਿੱਸੇਦਾਰ ਦੇ ਘਰ ਇੱਕੋ ਵੇਲੇ ਰੇਡ ਪਈ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜ਼ਿਕਰਯੋਗ ਹੈ ਕਿ ਇਹ ਰੇਡ ਅੱਜ ਸਵੇਰ 6 ਵਜੇ ਤੋਂ ਸ਼ੁਰੂ ਹੋਈ ਤੇ 7 ਵਜੇ ਦੇ ਕਰੀਬ ਰੇਡ ਸ਼ੁਰੂ ਹੋਣ ਤੋਂ ਪਹਿਲਾਂ ਗੱਡੀਆਂ ਸੜਕ ਤੇ ਖੜ੍ਹੀਆਂ ਰਹੀਆਂ, ਕਿਸੇ ਦਾ ਇੰਤਜ਼ਾਰ ਕਰਦੀਆਂ ਰਹੀਆਂ ਤੇ ਉਸ ਤੋਂ ਬਾਅਦ ਰੇਡ ਸ਼ੁਰੂ ਕੀਤੀ ਗਈ। ਇਹ ਵੀ ਪਤਾ ਲੱਗਾ ਹੈ ਕਿ ਇਸ ਰੇਡ ਦੀ ਨਾ ਪੁਲਿਸ ਤੇ ਨਾ ਹੀ ਖੁਫੀਆ ਵਿਭਾਗ ਨੂੰ ਖਬਰ ਹੋਈ, ਯਾਨੀ ਇਸ ਰੇਡ ਪ੍ਰਤੀ ਪੁਲਿਸ ਤੇ ਖੁਫੀਆ ਵਿਭਾਗ ਬੇਖਬਰ ਰਿਹਾ। ਆਓ ਚੱਲਦੇ ਹਾਂ ਸਿੱਧੇ ਦੀਪ ਮਲਹੋਤਰਾ ਦੇ ਘਰ ਅੱਗੇ, ਜਿੱਥੇ ਸੀਨੀਅਰ ਪੱਤਰਕਾਰ ਦੇਵਾਨੰਦ ਸ਼ਰਮਾ ਮੌਜੂਦ ਆ ਤੇ ਉਹਨਾਂ ਤੋਂ ਪੁੱਛਦੇ ਹਾਂ ਸਾਰੀ ਗੱਲਬਾਤ।
ਦੇਖੋ, ਹਾਲਾਤ ਦੀ ਗੱਲ ਕਰੀਏ ਤਾਂ ਹਾਲੀ ਸਾਹਿਬ, ਇੱਥੇ ਸਵੇਰ ਤੋਂ 6 ਵਜੇ ਦੀ ਰੇਡ ਦੱਸੀ ਜਾ ਰਿਹਾ ਕਿ ਚੱਲ ਰਹੀ ਹੈ ਕਿ ਕੋਈ ਸਾਬਕਾ ਵਿਧਾਇਕ ਨੇ ਅਕਾਲੀ ਦਲ ਦੇ ਤੇ ਸ਼ਰਾਬ ਦੇ ਕਾਰੋਬਾਰੀ ਨੇ। ਸਵੇਰ 6 ਵਜੇ ਤੋਂ ਰੇਡ ਜਿਹੜੀ ਚੱਲ ਰਹੀ ਹੈ, ਅਲੱਗ-ਅਲੱਗ ਟੀਮਾਂ ਨੇ ਅਲੱਗ-ਅਲੱਗ ਟਿਕਾਣੇ ਦੇ ਰੇਡਾਂ ਸਵੇਰ ਤੋਂ ਚੱਲ ਰਹੀ ਹੈ। ਕੋਈ ਪਹਿਲੀ ਰੇਡ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕਈ ਰੇਡਾਂ ਹੋ ਚੁੱਕੀਆਂ ਨੇ। ਚਾਹੇ ਇਨਕਮ ਟੈਕਸ ਦੀ ਰੇਡ ਦੀ ਗੱਲ ਕਰ ਲਈਏ, ਚਾਹੇ ਈਡੀ ਦੀ ਰੇਡ ਗੱਲ ਕਰ ਲਈਏ, ਤਾਂ ਈਡੀ ਦੀ ਰੇਡ ਚੱਲ ਰਹੀ ਹੈ ਤੇ ਅਲੱਗ-ਅਲੱਗ ਟਿਕਾਣੇ ਜਿਹੜੇ ਪੁਲਿਸ ਮੁਲਾਜ਼ਮ ਆ ਉਹ ਵੀ ਬਾਹਰੋਂ ਆਏ ਨੇ, ਕਿਉਂਕਿ ਇੱਥੋਂ ਦੇ ਨਹੀਂ। ਤੇ ਨਾਲ ਦੀ ਨਾਲ ਦੀ ਕੰਨੋਂ ਕੰਨ ਖਬਰ ਲੋਕਲ ਪੁਲਿਸ ਨੂੰ ਵੀ ਨਹੀਂ ਹੈ, ਖੂਫੀਆ ਵਿਭਾਗ ਨੂੰ ਵੀ ਨਹੀਂ ਹੈ, ਉਹ ਵੀ ਇੱਥੋਂ ਲੱਭਦੇ ਨੇ ਕਿ ਆਖਰਕਾਰ ਕੌਣ ਨੇ। ਇੰਨੀ ਪੂਰੀ ਗੁਪਤ ਜਿਹੜੇ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਹੈ, ਕਿਸ ਨੂੰ ਨਹੀਂ ਦੱਸਿਆ ਜਾ ਰਿਹਾ। ਤਾਂ ਪੂਰਾ ਬੰਦੋਬਸਤ ਹੈ ਜਿਹੜਾ ਇਹ ਈਡੀ ਦੇ ਅਧਿਕਾਰੀ ਨੂੰ ਕਰਕੇ ਆਏ ਨੇ। ਮੁਲਾਜ਼ਮ ਨੇ ਜਿਹੜੇ ਉਹ ਵੀ ਬਾਹਰ ਦੇ ਨਾਲ ਦੱਸੇ ਜਾ ਰਹੇ ਨੇ। ਲੇਕਿਨ ਹੁਣ ਵੇਖਣ ਵਾਲੀ ਗੱਲ ਹੈ ਕਿ ਕਈ ਰੇਡਾਂ ਪੈ ਚੁੱਕੇ ਨੇ, ਇਸ ਤੋਂ ਪਹਿਲਾਂ ਇਨਕਮ ਟੈਕਸ ਦੀ ਰੇਡ ਵੀ ਪੈ ਚੁੱਕੀ ਹੈ ਤੇ ਆਖਰਕਾਰ ਈਡੀ ਅਤੇ ਇਨਕਮ ਟੈਕਸ ਹੈ ਲਗਾਤਾਰ ਜਿਹੜੇ ਨੇ ਇਹ ਸ਼ਰਾਬ ਦੇ ਕਾਰੋਬਾਰੀ ਮਲਹੋਤਰਾ ਉਹਨਾਂ ਦਾ ਸ਼ਿਕੰਜਾ ਲਗਾਤਾਰ ਜਿਹੜਾ ਉਹ ਕੱਸ ਰਹੇ ਨੇ।
ਕਿੱਥੇ ਕਿੱਥੇ ਚੱਲ ਰਹੀ ਹੈ ਰੇਡ ਅੱਜ Faridkot ਦੇ?
ਬਿਲਕੁਲ, ਰੇਡ ਕਰੀਏ ਤਾਂ ਜਿਹੜੇ ਇੱਥੋਂ ਦੇ ਉਹਨਾਂ ਦੇ ਰਿਹਾਇਸ਼ ਦੇ ਉੱਤੇ ਚੱਲ ਰਹੀ ਹੈ। ਇਸ ਤੋਂ ਇੱਕ ਮੈਂ ਕਹਿੰਦਾ ਮਹੱਲਾ ਵੇਖਿਆ, ਇੱਕ ਦਫ਼ਤਰ ਇੱਕ ਉੱਥੇ ਚੱਲ ਰਹੀ ਹੈ ਤੇ ਇੱਕ ਟਿਕਾਣਾ ਨਾਲ ਦੇ ਹੋਰ ਜਿਹੜਾ ਦਫ਼ਤਰ ਦੇ ਨਾਲ ਘਰ ਦੱਸਿਆ ਜਾ ਰਿਹਾ ਉੱਥੇ ਰੇਡ ਚੱਲ ਰਹੀ ਹੈ। ਲਗਾਤਾਰ ਜਿਹੜੇ ਸੀਆਰ ਮੁਲਾਜ਼ਮ ਜਿਹੜੇ ਬਾਹਰ ਦੀ ਫੋਰਸ ਦੇ ਨੇ, ਹਾਲਾਂਕਿ ਕੋਈ ਸੀਆਰਪੀ ਦੱਸ ਰਿਹਾ, ਕੋਈ ਕੋਈ ਦੱਸ ਰਿਹਾ, ਉਹ ਮੁਲਾਜ਼ਮ ਬਾਹਰ ਖੜੇ ਨੇ, ਅੰਦਰ ਕਿਸੇ ਨੂੰ ਵੀ ਆਉਣ ਜਾਣ ਨਹੀਂ ਦਿੱਤਾ ਜਾ ਰਿਹਾ।
ਕੀ ਲੱਗਦਾ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਉਹਦੇ ਨਾਲ ਵੀ ਕੰਮ ਜੁੜੇ ਹੋ ਸਕਦੇ ਆ?
ਬਿਲਕੁਲ, ਕਿਉਂਕਿ ਦਾਦੀ ਕਿਉਂਕਿ ਇਹੀ ਜਿਹੜੀ ਸ਼ਰਾਬ ਪਾਲਿਸੀ ਦਿੱਲੀ ਵਿੱਚ ਸੀ, ਕਿਉਂਕਿ ਕੇਜਰੀਵਾਲ ਲਗਾਤਾਰ ਜਿਹੜੇ ਪਹਿਲਾਂ ਈਡੀ ਅਤੇ ਈਡੀ ਦੀ ਰੇਡ ਜਿਹੜੇ ਈਡੀ ਨੇ ਗ੍ਰਿਫਤਾਰ ਕੀਤਾ ਸੀ, ਲੇਕਿਨ ਉਸ ਤੋਂ ਵੀ ਸ਼ਿਕੰਜਾ ਜਿਹੜਾ ਲਗਾਤਾਰ ਦੇਖਿਆ ਜਾ ਸਕਦਾ ਵੀ ਹੁਣ ਪੰਜਾਬ ਵਿੱਚ ਦਬਿਸ਼ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ ਨੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਕਿਉਂਕਿ ਇੱਥੋਂ ਦੇ ਨਹੀਂ ਤੇ ਨਾਲ ਦੀ ਨਾਲ ਦੀ ਕੰਨੋਂ ਕੰਨ ਖਬਰ ਲੋਕਲ ਪੁਲਿਸ ਨੂੰ ਵੀ ਨਹੀਂ ਹੈ, ਖੂਫੀਆ ਵਿਭਾਗ ਨੂੰ ਵੀ ਨਹੀਂ ਹੈ, ਉਹ ਵੀ ਇੱਥੋਂ ਲੱਭਦੇ ਨੇ ਕਿ ਆਖਰਕਾਰ ਕੌਣ ਨੇ। ਇੰਨੀ ਪੂਰੀ ਗੁਪਤ ਜਿਹੜੇ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਹੈ, ਕਿਸ ਨੂੰ ਨਹੀਂ ਦੱਸਿਆ ਜਾ ਰਿਹਾ। ਤਾਂ ਪੂਰਾ ਬੰਦੋਬਸਤ ਹੈ ਜਿਹੜਾ ਇਹ ਈਡੀ ਦੇ ਅਧਿਕਾਰੀ ਨੂੰ ਕਰਕੇ ਆਏ ਨੇ। ਮੁਲਾਜ਼ਮ ਨੇ ਜਿਹੜੇ ਉਹ ਵੀ ਬਾਹਰ ਦੇ ਨਾਲ ਦੱਸੇ ਜਾ ਰਹੇ ਨੇ। ਲੇਕਿਨ ਹੁਣ ਵੇਖਣ ਵਾਲੀ ਗੱਲ ਹੈ ਕਿ ਕਈ ਰੇਡਾਂ ਪੈ ਚੁੱਕੇ ਨੇ, ਇਸ ਤੋਂ ਪਹਿਲਾਂ ਇਨਕਮ ਟੈਕਸ ਦੀ ਰੇਡ ਵੀ ਪੈ ਚੁੱਕੀ ਹੈ ਤੇ ਆਖਰਕਾਰ ਈਡੀ ਅਤੇ ਇਨਕਮ ਟੈਕਸ ਹੈ ਲਗਾਤਾਰ ਜਿਹੜੇ ਨੇ ਇਹ ਸ਼ਰਾਬ ਦੇ ਕਾਰੋਬਾਰੀ ਮਲਹੋਤਰਾ ਉਹਨਾਂ ਦਾ ਸ਼ਿਕੰਜਾ ਲਗਾਤਾਰ ਜਿਹੜਾ ਉਹ ਕੱਸ ਰਹੇ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਵਿੱਚ ਅੱਜ ਫੇਰ ਈਡੀ ਦੀ ਰੇਡ ਹੋਈ ਹੈ ਤੇ ਐਤਕੀ ਪਹਿਲੀ ਵਾਰ ਆ ਕਿ ਈਡੀ ਪੰਜਾਬ ਪੁਲਿਸ ਦੀ ਬਜਾਏ ਦੂਸਰੇ ਰਾਜਾਂ ਤੋਂ ਜਾਂ ਕੇਂਦਰੀ ਬਲ ਜਿਹੜੇ ਫੋਰਸ ਆ ਉਹਨਾਂ ਨੂੰ ਨਾਲ ਲੈ ਕੇ ਆਈ।